ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਸਿੰਘ ਚਾਹਲ ਤੇ ਮੇਰੇ ਨਾਲ ਨੇ ਸਾਡੇ ਟੀਮ ਮੈਂਬਰ ਤੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਫੁੱਲਾਵਾਲ ਸਾਹਿਬ। ਅੱਜ ਗੱਲ ਕਰਾਂਗੇ ਜੀ ਆਪਾਂ ਪੇਂਡੂ ਪਾਰਲੀਮੈਂਟ ਪੰਚਾਇਤੀ ਚੋਣਾਂ ਦੀ। ਪੰਚਾਇਤੀ ਚੋਣਾਂ ਦਾ ਪ੍ਰੋਸੀਜਰ ਚੱਲ ਰਿਹਾ, ਨੋਮੀਨੇਸ਼ਨ ਫਾਈਲ ਹੋ ਚੁੱਕੇ ਨੇ, ਅੱਜ ਕਾਗਜ਼ ਵਾਪਸ ਲੈਣ ਦਾ ਆਖਰੀ ਦਿਨ ਸੀ ਪਰਮਿੰਦਰ ਜੀ।
ਜੀ
ਛਾਂਟੀ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਗਿਆ, ਚੋਣ ਨਿਸ਼ਾਨ ਅਲਾਟ ਕਰ ਦਿੱਤੇ ਗਏ ਨੇ।
ਜੀ ਜੀ
ਬਹੁਤ ਸਾਰੇ ਪਿੰਡਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਵੀ ਸਾਨੂੰ ਵਿਰੋਧੀ ਪਾਰਟੀਆਂ ਦਾ ਹੋਣ ਕਰਕੇ ਜਾਂ ਵਿਰੋਧੀ ਗਰੁੱਪ ਦਾ ਹੋਣ ਕਰਕੇ ਸਾਨੂੰ ਦਬਾਇਆ ਗਿਆ ਤੇ ਸਾਡੇ ਕਾਗਜ਼ ਰੱਦ ਕੀਤੇ ਗਏ।
ਜੀ
ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ, ਕਿਤੇ ਸੜਕ ਜਾਮ ਕੀਤੀਆਂ, ਕਿਤੇ ਕੁਛ ਕੀਤਾ, ਆਪਣੇ ਤਰੀਕੇ ਨਾਲ ਪ੍ਰੋਟੈਸਟ ਕੀਤਾ।
ਜੀ
ਪਰ ਇਹ ਸਾਰਾ ਕੁਝ ਇਹਦੇ ਉੱਤੇ ਜ਼ਿਕਰ ਕਰਾਂਗੇ। ਪਰ ਸਭ ਤੋਂ ਪਹਿਲਾਂ ਅਕਸਰ ਜਦੋਂ ਵੀ ਪੰਚਾਇਤੀ ਚੋਣਾਂ ਆਉਂਦੀਆਂ ਨੇ ਤੇ ਉਦੋਂ ਇੱਕ ਚੀਜ਼ ਦਰਸ਼ਕੋ ਤੁਸੀਂ ਵੀ ਯਾਦ ਰੱਖੋ, ਇੱਕ ਚੀਜ਼ ਦੀ ਬੜੀ ਚਰਚਾ ਹੁੰਦੀ ਹੈ ਚੁੱਲ੍ਹਾ ਟੈਕਸ ਦੀ।
ਜੀ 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 ਚੁੱਲ੍ਹਾ ਟੈਕਸ।
ਪਰ ਹਾਂਜੀ, ਤੇ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹੁੰਦੇ ਵੀ ਚੁੱਲ੍ਹਾ ਟੈਕਸ ਹੈ ਕੀ ਹੈ ਤੇ ਕਿੰਨਾ ਕਿੰਨਾ ਲੱਗਦਾ ਤੇ ਇਹਦੇ ਮਾਇਨੇ ਕੀ ਨੇ, ਥੋੜਾ ਜਿਹਾ ਦੱਸਿਓ ਦਰਸ਼ਕਾਂ ਨੂੰ।
ਜੀ। ਚੁੱਲ੍ਹਾ ਟੈਕਸ ਜਿਵੇਂ ਆਪਾਂ ਸ਼ਹਿਰਾਂ ਦੇ ਵਿੱਚ ਹਾਊਸ ਟੈਕਸ ਆ, ਇਦਾਂ ਪਿੰਡਾਂ ਦੇ ਵਿੱਚ ਚੁੱਲ੍ਹਾ ਟੈਕਸ ਐਸਸੀ ਨੂੰ ਤਿੰਨ ਰੁਪਏ, ਜਨਰਲ ਨੂੰ ਸੱਤ ਰੁਪਏ। ਪਰ ਇਹ ਜਿਹੜਾ ਹੈਗਾ ਵੋਟਾਂ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਹੀ ਲੈਣਾ ਪੈਂਦਾ ਜਿਨ੍ਹਾਂ ਨੇ ਚੋਣਾਂ ਦੇ ਵਿੱਚ ਖੜਨਾ। ਇਹਦੀ ਹੋਰ ਕੋਈ ਮਹੱਤਤਾ ਨਹੀਂ, ਕੋਈ ਵੈਲਿਊ ਨਹੀਂ। ਪਰ ਜਿਨ੍ਹਾਂ ਨੇ ਮੈਂਬਰ ਪੰਚਾਇਤ ਜਾਂ ਸਰਪੰਚ ਖੜਨਾ, ਉਹਨਾਂ ਲਈ ਇੱਕ ਚੰਦ ਤੋਂ ਤੋੜ ਕੇ ਲਿਆਉਣ ਵਾਲੀ ਗੱਲ ਹੋ ਜਾਂਦੀ ਹੈ, ਤਾਰੇ ਤੋੜ ਕੇ ਲਿਆਉਣ ਵਾਲੀ ਗੱਲ ਆ, ਕਿਉਂਕਿ ਇਹ ਜੇ ਤੁਹਾਡੇ ਕੋਲੇ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਹੈਗੀ ਤਾਂ ਤੁਸੀਂ ਜਿਹੜੇ ਆਪਣੇ ਕਾਗਜ਼ ਨੇ ਉਹ ਤੁਸੀਂ ਨੋਮੀਨੇਟ ਨਹੀਂ ਕਰ ਸਕਦੇ।
ਜੀ ਬਿਲਕੁਲ, ਤਾਰੇ ਤੋੜ ਕੇ ਲਿਆਉਣੇ ਵਾਲੀ ਗੱਲ ਜੀ। ਉਹ ਨੋਮੀਨੀ ਬਿਲਕੁਲ।
ਇਸ ਤੋਂ ਬਿਨਾਂ ਇਹਦੇ 'ਚ ਇੱਕ ਐਨ ਓ ਸੀ ਲੈਣਾ ਹੁੰਦਾ।
ਹਾਂਜੀ, ਉਹ ਕੀ ਚੀਜ਼ ਹੈ?
ਆਹ ਦਿਨਾਂ ਦੇ ਵਿੱਚ ਉਹਦੇ 'ਚ ਹੁੰਦਾ ਵੀ ਮੇਰੇ ਤੇ ਕੋਈ ਅਪਰਾਧ ਕੇਸ ਨਹੀਂ ਚੱਲਦਾ ਹੈਗਾ, ਮੇਰਾ ਕੋਈ ਸਰਕਾਰੀ ਜ਼ਮੀਨ ਤੇ ਪੰਚਾਇਤ ਦੀ ਸਰਕਾਰੀ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਿਆ, ਉਹ ਐਨ ਓ ਸੀ ਹੁੰਦਾ।
ਹਾਂ, ਜਾਂ ਮੈਂ ਪੰਚਾਇਤ ਦੀ ਕਿਸੇ ਜ਼ਮੀਨ ਤੇ ਕਬਜ਼ਾ ਨਹੀਂਗਾ। ਹੂੰ ਜੀ
ਪਰ ਉਹ ਐਨ ਓ ਸੀ ਲੈਣ ਲਈ ਹਜ਼ਾਰਾਂ ਰੁਪਈਆਂ ਦੀਆਂ ਰਿਸ਼ਵਤਾਂ ਚੱਲੀਆਂ ਨੇ, ਔਰ ਇੱਥੋਂ ਤੱਕ ਕਿ ਉਹਨਾਂ ਨੇ ਇੱਕ ਐਸਾ ਪ੍ਰੋਗਰਾਮ ਬਣਾਇਆ ਹੋਇਆ ਸੀਗਾ ਵੀ ਜਿੱਦਾਂ ਕਿਸੇ ਤੁਸੀਂ ਵੀਡੀਓ ਦਫ਼ਤਰ 'ਚ ਜਾਂਦੇ ਹੋ, ਇੱਕ ਛੋਟੀ ਟਾਕੀ ਹੈਗੀ ਆ, ਉਹਦੇ ਵਿੱਚ ਦੀ ਸਾਰਿਆਂ ਦੇ ਐਫੀਡੇਵਿਟ ਲੈ ਕੇ ਉਹ ਅੰਦਰ ਚਲੇ ਜਾਂਦੇ ਆ।
ਹੂੰ ਹੂੰ ਜੀ ਜੀ ਹੂੰ ਜੀ
ਉਸ ਤੋਂ ਬਾਅਦ ਹਲਕੇ ਦੇ ਐਮਐਲਏ ਜਾਂ ਹਲਕਾ ਇੰਚਾਰਜ ਉਹਨਾਂ ਤੱਕ ਪਹੁੰਚ ਹੁੰਦੀ ਸੀਗੀ ਵੀ ਹਾਂ ਜੀ ਆਹ ਆਏ ਨੇ ਇਸ ਪਿੰਡ ਦੇ ਆਹ ਬੰਦੇ ਨੇ।
ਜੀ
ਅਗਰ ਉਧਰੋਂ ਜੱਸ ਹੁੰਦੀ ਸੀ ਤਾਂ ਉਹਨਾਂ ਨੂੰ ਐਨਓਸੀ ਮਿਲਦਾ ਸੀ, ਜਿਹਨਾਂ ਨਹੀਂ ਹੁੰਦੀ।
ਜੀ। ਪਰ ਇਹ ਤਾਂ ਇਹ ਤਾਂ ਹਰੇਕ ਵਾਰ ਇਦਾਂ ਹੀ ਹੁੰਦਾ ਆ, ਕਿਉਂਕਿ ਇਹ ਬਾਹਰ ਬਾਹਰ ਜਿੰਨੀਆਂ ਵੀ ਸਰਕਾਰਾਂ ਦੇ ਉੱਤੇ ਅਕਸਰ ਇਹ ਇਲਜ਼ਾਮ ਲੱਗਦੇ ਨੇ, ਚਾਹੇ ਕਾਂਗਰਸ ਵੇਲੇ ਚੋਣਾਂ ਹੋਈਆਂ ਨੇ, ਚਾਹੇ ਅਕਾਲੀਆਂ ਵੇਲੇ ਚੋਣਾਂ ਆਈਆਂ ਨੇ, ਇਹ ਤਾਂ ਬਦਲਾਅ ਦੇ ਉੱਤੇ ਆਈ ਆ ਸਰਕਾਰ ਜਿਹੜੀ ਆਈ ਆ ਆਮ ਆਦਮੀ ਪਾਰਟੀ ਦੀ।
ਪਰ ਇਹ ਬਹੁਤ ਗਲਤ ਹੋ ਰਿਹਾ ਜੀ। ਜੀ
ਇੱਥੇ ਵੀ ਕੀ ਇਹੀ ਸਭ ਕੁਝ ਚੱਲਦਾ ਰਿਹਾ?
ਬਹੁਤ ਕੁਝ ਇਸ ਤੋਂ ਵੀ ਅੱਗੇ, ਮਤਲਬ ਕਾਫੀ ਜ਼ਿਆਦਾ, ਮਤਲਬ ਪਹਿਲਾਂ ਨਾਲੋਂ ਨਾ ਇਹਨਾਂ ਦੇ ਹੋਰ ਜ਼ਿਆਦਾ ਅੱਗੇ ਚੱਲ ਰਿਹਾ।
ਜੀ
ਇਹ ਨਹੀਂ ਚੱਲਣਾ ਚਾਹੀਦਾ, ਕਿਉਂਕਿ ਇਹਦੇ ਨਾਲ ਪਿੰਡਾਂ ਵਿੱਚ ਇੰਨੀ ਜ਼ਿਆਦਾ ਧੜੇਬੰਦੀ ਬਣ ਗਈ ਆ।
ਜੀ ਹੂੰ
ਪਹਿਲਾਂ ਹੀ ਬਣਦੀਆਂ ਨੇ ਬਣਦੀਆਂ ਨੇ ਖਤਮ ਹੁੰਦੀਆਂ ਨੇ, ਪਰ ਇਸ ਵਾਰ ਜੋ ਹੋ ਰਿਹਾ ਆਪਾਂ ਦੇਖ ਰਹੇ ਹਾਂ, ਕਰੋੜਾਂ ਰੁਪਏ ਦੀਆਂ ਬੋਲੀਆਂ ਲੱਗ ਰਹੀਆਂ ਨੇ, ਉਹਦੇ ਨਾਲ ਪਿੰਡ ਦਾ ਜਿਹੜਾ ਭਾਈਚਾਰਾ ਉਹ ਬਿਲਕੁਲ ਖਤਮ ਹੁੰਦਾ ਜਾ ਰਿਹਾ।
ਜੀ ਜੀ ਹੂੰ
ਜਿਹੜੀ ਇਹ ਚੋਣਾਂ ਹੋ ਰਹੀਆਂ ਨੇ, ਚੋਣਾਂ ਇੱਕ ਹੁੰਦੀਆਂ ਨੇ ਪਿੰਡ ਦਾ ਸਾਰਾ ਦਾ ਭਾਈਚਾਰਾ, ਪਰ ਇਹਦੇ ਵਿੱਚ ਜੇ ਸਰਕਾਰ ਹੁੰਦੀ ਆ, ਸਰਕਾਰ ਦਾ ਜਿਹੜਾ ਮਕਸਦ ਹੁੰਦਾ ਵੀ ਅਸੀਂ ਜਿਹੜਾ ਹੈਗਾ ਨਾ ਪੰਚਾਇਤ ਲੈਵਲ ਤੇ ਸਾਡੀ ਜਿਹੜੀ ਹੈਗੀ ਆ ਉਹ ਪੰਚਾਇਤ ਬਣੇ, ਤਾਂ ਜੋ ਅਸੀਂ ਜਦੋਂ ਵੀ ਪਿੰਡ 'ਚ ਜਾਈਏ, ਕਿਤੇ ਰੈਲੀ ਕਰਨੀ ਆ, ਕੋਈ ਪਿੰਡ ਦੀ ਗ੍ਰਾਂਟ ਦੇਣੀ ਆ, ਉਹ ਸਾਡਾ ਸਰਪੰਚ ਹੋਵੇ।
ਜੀ
ਉਹ ਆਪਣੀ ਪੰਚਾਇਤ ਬਣਾਉਣ ਲਈ ਇਹ ਸਰਕਾਰ ਨੇ ਐਸਾ ਸ਼ੜਯੰਤਰ ਰਚੇ ਹੋਏ ਨੇ ਵੀ ਜਿਹਦੇ ਨਾਲ ਜਿੰਨੇ ਵਿਰੋਧੀ ਨੇ ਥਰਾ ਥਰਾ ਹੋਈ ਪਈ ਆ।
ਜੀ
ਆਪਾਂ ਦੇਖਿਆ ਪਿਛਲੇ ਤੇ ਗੁਰਦਾਸਪੁਰ ਦੇ ਡੀਸੀ ਸਾਹਿਬ ਨਾਲ ਜਿੰਨੇ ਮੈਂਬਰ ਪਾਰਲੀਮੈਂਟ ਜਾਂ ਹੋਰ ਵੀ ਤੁਸੀਂ ਸਾਰਿਆਂ ਨੇ ਦੇਖਿਆ। ਇਹ ਇਕੱਲਾ ਗੁਰਦਾਸਪੁਰ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਇਹੀ ਕੁਝ ਚੱਲ ਰਿਹਾ। ਇਹ ਨਹੀਂ ਹੋਣਾ ਚਾਹੀਦਾ। ਅਗਰ ਇਹ ਹੀ ਹੋਣਾ ਤਾਂ ਜਿਹੜੀ ਸਰਕਾਰ ਆ ਨਾ, ਉਹ ਪਿੰਡਾਂ ਦੇ ਵਿੱਚ ਨੋਮੀਨੇਟ ਕਰ ਨੋਮੀਨੇਟ ਕਰ ਦੇਵੇ, ਉਹਦੇ ਚ ਵੀ ਨੋਮੀਨੇਟ ਕਰ ਦਿਓ, ਜਿਵੇਂ ਮਾਰਕੀਟ ਕਮੇਟੀ ਦਾ ਹੁੰਦੇ ਆ ਜਾਂ ਹੋਰ ਕੋਈ ਅਦਾਰੇ ਹੈਗੇ ਨੇ, ਤਾਂ ਉਹਦੇ ਵਿੱਚ ਇਹ ਜਿਹੜਾ ਹੈਗਾ ਪਿੰਡਾਂ ਦਾ ਜਿਹੜਾ ਭਾਈਚਾਰਾ ਨਹੀਂ ਖਤਮ ਹੋਊਗਾ।
ਨੋਮੀਨੇਟ ਕਰ ਲੈ, ਫਿਰ ਇਹ ਚਰਚਾ ਵੀ ਚੱਲਦੀ ਆ ਵੀ ਨੋਮੀਨੇਟ ਕਰ ਦਿਓ ਇਹਦੇ ਨਾਲੋਂ ਤਾਂ ਜੇ। ਬਿਲਕੁਲ।
ਜੇ ਹੋਣਾ ਚਾਹੀਦਾ ਤਾਂ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਜਿਹਦੇ ਵਿੱਚ ਜਿਹਨੂੰ ਲੋਕ ਚੰਗਾ ਮੰਨਦੇ ਨੇ।
ਚਲੋ ਆਪਾਂ ਆਪਣੇ ਮੁੱਦੇ ਤੇ ਹੀ ਆਉਂਦੇ ਆ।
ਜੀ
ਇਹ ਸਾਰਾ ਕੁਝ ਚੱਲਦਾ ਰਹਿਣਾ, ਦਰਸ਼ਕਾਂ ਦੇ ਕੰਨ ਵੀ ਪੱਕ ਗਏ ਹੋਣੇ ਨੇ ਸੁਣ ਸੁਣ ਕੇ ਸਾਰੀਆਂ ਕਹਾਣੀਆਂ, ਤੇ ਇਹਦੇ ਉੱਤੇ ਮੈਂ ਨਹੀਂ ਜ਼ਿਆਦਾ ਸਮਾਂ ਖਰਾਬ ਕਰਦਾ, ਕਿਉਂਕਿ ਜੋ ਕੁਝ ਲੋਕ ਪਿੰਡਾਂ ਦੇ ਦੇਖ ਰਹੇ ਨੇ, ਜੋ ਤੁਸੀਂ ਦੇਖ ਰਹੇ ਹੋ, ਤੁਹਾਨੂੰ ਸਭ ਦੇ ਸਾਹਮਣੇ ਹੈ।
ਜੀ। ਜੀ।
ਤੇ ਗੱਲ ਕਰੀਏ ਆਪਾਂ ਉਸ ਚੁੱਲ੍ਹਾ ਟੈਕਸ ਦੀ।
ਜੀ।
ਚੁੱਲ੍ਹਾ ਟੈਕਸ ਦੀ ਸ਼ੁਰੂਆਤ ਜਿਹੜੀ ਹੈ ਬੇਸ਼ੱਕ ਅੰਗਰੇਜ਼ਾਂ ਵੇਲੇ ਹੋਈ ਹੈ, ਪਰ ਕੈਰੋਂ ਸਰਕਾਰ ਦੇ ਵੇਲੇ ਇਹ ਜਿਹੜਾ ਜ਼ਿਆਦਾ ਚਰਚਾ ਦੇ ਵਿੱਚ ਆਇਆ।
ਜੀ।
ਇੱਕ ਇਸ ਤੋਂ ਇਲਾਵਾ ਇੱਕ ਹੋਰ ਖੁਸ਼ ਹੈਸੀਅਤ ਟੈਕਸ ਲੱਗਿਆ ਸੀ ਪਰਮਿੰਦਰ ਜੀ ਪੰਜਾਬ ਦੇ ਵਿੱਚ, ਇਹ ਬਹੁਤ ਘੱਟ ਦਰਸ਼ਕਾਂ ਨੂੰ ਪਤਾ ਹੋਣਾ ਇਹਦੇ ਬਾਰੇ।
ਜੀ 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 ਜੀ
ਤੇ ਉਹ ਖੁਸ਼ ਹੈਸੀਅਤ ਟੈਕਸ ਜਿਹੜਾ ਉਹ ਕਿਹਨਾਂ ਤੇ ਲੱਗਿਆ ਸੀਗਾ?
ਜੀ। ਦੇਖੋ, ਇੱਕ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਦੇ ਵੇਲੇ ਇਹ ਜਿਹੜਾ ਟੈਕਸ ਲੱਗਿਆ ਸੀ, ਔਰ ਜਿਹੜੇ ਪੰਜਾਬ ਵਿੱਚ ਖੁਸ਼ਹਾਲ ਲੋਕ ਸੀਗੇ ਉਹਨਾਂ ਤੇ ਟੈਕਸ ਲੱਗਿਆ ਸੀ। ਔਰ ਇਹਦੇ ਜੇ ਟੈਕਸ ਲੱਗਣ ਦੇ ਨਾਲ ਜਿਹੜੇ ਲੋਕ ਕਿਸਾਨ ਸੀਗੇ, ਇਹ ਪਹਿਲਾਂ ਆਜ਼ਾਦੀ ਤੋਂ ਬਾਅਦ ਕਿਸਾਨ ਅੰਦੋਲਨ ਸੀਗਾ ਪੰਜਾਬ 'ਚ ਪਹਿਲੀ ਵਾਰੀ ਹੋਇਆ ਸੀ, ਔਰ ਉਹ ਅੰਦੋਲਨ ਦੇ ਬਾਅਦ ਸਰਕਾਰ ਨੂੰ ਉਹ ਜਿਹੜਾ ਟੈਕਸ ਸੀਗਾ ਉਹ ਵਾਪਸ ਲੈਣਾ ਪਿਆ।
ਜੀ, ਜਿਹੜਾ ਪੰਜਾਬ 'ਚ ਹੋਇਆ, ਉਹ ਵਾਪਸ ਲੈਣਾ
ਇਸ ਤਰੀਕੇ ਦੇ ਨਾਲ ਜਿਹੜੇ ਲੋਕ ਸੀਗੇ ਉਹਨਾਂ ਨੂੰ ਇਹ ਲੱਗਿਆ ਵੀ ਸਾਡੇ ਇਹ ਜਿਹੜਾ ਹੈਗਾ ਨਾ ਵੀ ਇਹ ਸਾਨੂੰ ਮੰਨ ਰਹੇ ਨੇ ਵੀ ਅਸੀਂ ਜਿਹੜਾ ਹੈਗਾ ਸਰਕਾਰ ਦੇ ਵਿੱਚੋਂ ਜ਼ਿਆਦਾ ਟੈਕਸ ਦੇਈਏ ਤਾਂ ਜੋ ਪੰਜਾਬ ਨੂੰ ਇਹਦਾ ਸਾਡਾ ਫਾਇਦਾ ਹੋਵੇ ਇਹਦਾ।
ਇਹਦਾ ਫਾਇਦਾ
ਇਸ ਕਰਕੇ ਲੋਕਾਂ ਦੇ ਬਹੁਤ ਬੜਾ ਸੰਘਰਸ਼ ਹੋਇਆ ਸੀ, ਸੰਘਰਸ਼ ਤੋਂ ਬਾਅਦ ਇਹ ਟੈਕਸ ਵਾਪਸ ਹੋ ਗਿਆ ਸੀਗਾ।
ਵਾਪਸ ਹੋ ਗਿਆ। ਸੋ ਬਿਲਕੁਲ ਸਰੋਤੇ, ਉੱਥੇ ਦੋ ਚੀਜ਼ਾਂ ਜਿਹੜੀਆਂ ਖਾਸ ਤੌਰ ਦੇ ਉੱਤੇ ਅੱਜ ਜ਼ਿਕਰ ਕਰਨੇ ਸੀ, ਇੱਕ ਐਨਓਸੀ ਦਾ ਮਾਮਲਾ ਜਿੱਦਾਂ ਪਰਮਿੰਦਰ ਜੀ ਨੇ ਦੱਸਿਆ, ਔਰ ਦੂਜਾ ਚੁੱਲ੍ਹਾ ਟੈਕਸ ਦਾ। ਚੁੱਲ੍ਹਾ ਟੈਕਸ ਜਿਹੜਾ ਜਨਰਲ ਦੇ ਲਈ ਸੱਤ ਰੁਪਈਏ ਆ, ਬੀਸੀ ਦੇ ਲਈ ਪੰਜ ਰੁਪਈਏ ਆ, ਐਸਸੀ ਦੇ ਲਈ ਮੇਰੇ ਖਿਆਲ ਇਹ ਚਾਰ ਰੁਪਈਏ ਦਾ ਸ਼ਾਇਦ ਜਾਂ ਤਿੰਨ ਰੁਪਏ ਇਹਦੇ ਵਿੱਚ ਜਿਹੜੇ ਉਹ ਦੇਣੇ ਪੈਂਦੇ ਨੇ ਸਾਲ ਦੇ ਇਹ ਪੈਸੇ ਜਿਹੜੇ ਹੁੰਦੇ।
ਬਿਲਕੁਲ, ਪਰ ਪਰ ਇਹਦੇ ਲਈ ਚਾਹੇ ਛੋਟੀ ਰਕਮ ਬਣਦੀ ਆ, ਪਰ ਜਿਹਦੇ ਲਈ ਹਜ਼ਾਰਾਂ ਰੁਪਈਆ ਜਿਹੜਾ ਹੈਗਾ ਨਾ ਉਹ ਟੈਕਸ ਦਾ ਬਹੁਤ ਬੜਾ ਝਮੇਲਾ ਸੀਗਾ, ਜੋ ਜੋ ਸਾਰੇ ਸਾਡੇ ਪੰਜਾਬ ਦੇ ਸਾਰੇ ਲੋਕਾਂ ਨੇ ਦੇਖਿਆ, ਤੇ ਇਹ ਨਹੀਂ ਹੋਣਾ ਚਾਹੀਦਾ।
ਹਾਂ ਬਿਲਕੁਲ, ਉਹ ਬੜਾ ਵੱਡਾ ਝਮੇਲਾ ਬਣ ਜਾਂਦਾ ਹੈ। ਬਿਲਕੁਲ, ਹੂੰ ਇਹ ਨਹੀਂ ਹੋਣਾ ਚਾਹੀਦਾ। ਸੋ ਬਿਲਕੁਲ ਜੀ, ਪੰਚਾਇਤੀ ਚੋਣਾਂ ਦੇ ਵਿੱਚ ਹੋਰ ਜੋ ਕੁਝ ਹੋਏਗਾ ਉਹ ਅੱਗੇ ਚੱਲ ਕੇ ਕਰਾਂਗੇ। ਇੱਕ ਬੇਨਤੀ ਜ਼ਰੂਰ ਤੁਹਾਨੂੰ ਕਰਾਂਗੇ, ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਤੁਸੀਂ ਸਾਰਿਆਂ ਨੇ ਬਣਾ ਕੇ ਰੱਖਣੀ ਆਪੋ ਆਪਣੇ ਪਿੰਡਾਂ ਦੇ ਵਿੱਚ। ਜਿਨ੍ਹਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ ਆ ਉਹਨਾਂ ਪਿੰਡਾਂ ਵਾਸੀਆਂ ਨੂੰ ਮੁਬਾਰਕਬਾਦ, ਔਰ ਜਿੱਥੇ ਚੋਣਾਂ ਹੋਣੀਆਂ ਨੇ ਉੱਥੇ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਿਆਰ ਮੁਹੱਬਤ ਇਤਫਾਕ ਦੇ ਨਾਲ ਰਹੋ, ਕਿਉਂਕਿ ਇਹ ਚੋਣਾਂ ਆਉਣੀਆਂ ਜਾਂਦੀਆਂ ਰਹਿਣੀਆਂ ਨੇ। ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਹਰ ਹੀਲੇ ਬਰਕਰਾਰ ਰੱਖਿਓ। ਜਿੱਤੇ ਕੋਈ ਹਾਰੇ, ਪਰ ਪਿੰਡ ਦੇ ਵਿਕਾਸ ਦੇ ਲਈ ਸਾਰੇ ਰਲ ਕੇ ਹੰਭਲਾ ਮਾਰਿਓ, ਸੋ ਤਾਂ ਕਿ ਪਿੰਡ ਵਿਕਾਸ ਕਰਨਗੇ, ਤੁਸੀਂ ਵਿਕਾਸ ਕਰੋਗੇ, ਤੁਸੀਂ ਤਰੱਕੀ ਤੇ ਜਾਓਗੇ, ਆਪਣੇ ਆਉਣ ਵਾਲੀ ਜਨਰੇਸ਼ਨ ਆ ਜਿਹੜੀ ਸਾਡੇ ਬੱਚੇ ਨੇ ਉਹਨਾਂ ਲਈ ਇੱਕ ਚੰਗਾ ਭਵਿੱਖ ਲੈ ਕੇ ਆਈਏ। ਸੋ ਅੱਜ ਲਈ ਇੰਨਾ ਹੀ। ਪੰਚਾਇਤੀ ਚੋਣਾਂ ਦੇ ਉੱਤੇ ਤੇ ਹਰਿਆਣਾ ਦੀਆਂ ਚੋਣਾਂ ਤੇ ਹੋਰ ਸਾਰਾ ਕੁਝ ਅੱਗੇ ਚੱਲ ਕੇ ਫਿਰ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ।